ਔਰ ਉਹਨਾਂ ਦਾ ਪਰਿਵਾਰ, ਸਾਡੇ ਸਰਪੰਚ ਅੰਕਲ ਓਮ ਪ੍ਰਕਾਸ਼ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਔਰ ਉਹਨਾਂ ਨੂੰ ਸ਼ਾਮਲ ਕਰਾਉਣ ਲਈ ਇਸ ਪਿੰਡ ਦੇ ਸਾਡੇ ਮਾਹੀ ਜੀ, ਬਿੱਟੂ ਜੀ, ਸਾਡੇ ਮੈਂਬਰ ਸਾਹਿਬ ਔਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਪੁਰਾਣੇ ਸਾਰੇ ਵਰਕਰ ਨੇ, ਉਹ ਵੀ ਅੱਜ ਇੱਥੇ ਪਹੁੰਚੇ ਨੇ। ਸਾਰਿਆਂ ਨੇ ਰਲ ਮਿਲ ਕੇ ਇਹਨਾਂ ਅੱਜ ਨਵੇਂ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਹੈ ਔਰ ਮੈਂ ਸਰਪੰਚ ਸਾਹਿਬ ਦਾ ਔਰ ਸਾਰੇ ਸਾਥੀਆਂ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਕਹਿਣਾ ਔਰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਾਰੇ ਨਵੇਂ ਜੁੜੇ ਸਾਥੀਆਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ। ਔਰ ਜਿਸ ਤਰ੍ਹਾਂ ਆਪਾਂ ਪਿੰਡ ਦੇ ਜਿਹੜਾ ਵਿਕਾਸ ਹੈ, ਪਿੰਡ ਨੂੰ ਅੱਗੇ ਲਿਜਾਉਣ ਲਈ ਕੰਮ ਕਰ ਰਹੇ ਹਾਂ ਔਰ ਸਾਨੂੰ ਹੋਰ ਤਾਕਤ ਮਿਲੇਗੀ ਨਵੇਂ ਸਾਥੀਆਂ ਦੇ ਆਉਣ ਨਾਲ ਕਿ ਤੁਹਾਡੇ ਪਿੰਡ ਜਿਹੜਾ ਵਿਕਾਸ ਹੈ ਹੋਰ ਤੇਜ਼ੀ ਨਾਲ ਹੋ ਸਕੇ। ਔਰ ਮੈਂ ਫਿਰ ਤੋਂ ਵਧਾਈ ਦਿੰਨਾ, ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਨਾ। ਔਰ ਆਪਣੀ ਸਰਕਾਰ 2 ਸਾਲ ਹੋ ਗਏ ਨੇ, 3 ਸਾਲ ਅਜੇ ਪਏ ਨੇ, 2 ਸਾਲਾਂ ਦੇ ਵਿੱਚ ਅਨੇਕਾਂ ਰਿਕਾਰਡ ਤੋੜ ਕੰਮ ਹੋਏ ਨੇ। ਔਰ ਆਪਣੇ ਜਿਹੜੇ ਇੱਥੋਂ ਲੋਕ ਸਭਾ ਦੇ ਉਮੀਦਵਾਰ ਨੇ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ, ਜੋ ਸ੍ਰੀ ਮੁਕਤਸਰ ਸਾਹਿਬ ਤੋਂ ਐਮਐਲਏ ਨੇ, ਪਾਰਟੀ ਨੇ ਉਹਨਾਂ ਦੀ ਇਮਾਨਦਾਰੀ ਔਰ ਸ਼ਰਾਫਤ ਨੂੰ ਵੇਖਦੇ ਹੋਏ ਆਪਣੇ ਇੱਥੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਹੈ। ਔਰ ਮੈਂ ਤੁਹਾਨੂੰ ਬੇਨਤੀ ਕਰਾਂਗਾ, ਜੋ 1 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਲੋਕ ਸਭਾ ਦੀਆਂ, ਆਪਾਂ ਸਾਰਿਆਂ ਨੇ ਰਲ ਮਿਲ ਕੇ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ, ਉਹਨਾਂ ਦਾ ਜਿਹੜਾ ਨਿਸ਼ਾਨ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਝਾੜੂ ਦਾ ਨਿਸ਼ਾਨ ਹੈ, ਝਾੜੂ ਦਾ ਬਟਨ ਨੱਪ ਕੇ ਉਹਨਾਂ ਨੂੰ ਵੱਧ ਤੋਂ ਵੱਧ ਲੀਡ ਦਵਾ ਕੇ ਆਪਾਂ ਜਿਤਾ ਕੇ ਲੋਕ ਸਭਾ ਭੇਜਣਾ ਹੈ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋਇਆ ਆ, ਲਾਲੋਵਾਲੀ ਦੇ ਸਰਪੰਚ ਨੇ ਤੁਹਾਨੂੰ ਜੁਆਇਨ ਕੀਤਾ ਹੈ ਜੀ?
ਅੱਜ ਆਮ ਆਦਮੀ ਪਾਰਟੀ ਹਲਕਾ ਫਾਜ਼ਿਲਕਾ ਜੋ ਸਾਡੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ, ਜੋ ਪਿੰਡ ਲਾਲੋਵਾਲੀ ਦੇ ਸਰਪੰਚ ਸਾਡੇ ਬਹੁਤ ਹੀ ਸਤਿਕਾਰਯੋਗ ਆਂਟੀ ਰਮੇਸ਼ ਰਾਣੀ ਜੀ ਔਰ ਉਹਨਾਂ ਦੇ ਹਸਬੈਂਡ ਸਾਬਕਾ ਸਰਪੰਚ ਓਮ ਪ੍ਰਕਾਸ਼ ਜੀ, ਜੋ ਆਪਣੇ ਸਾਰੇ ਸਾਥੀਆਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ ਵੱਲੋਂ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਊਗਾ। ਔਰ ਮੈਂ ਸਾਰੇ ਜਿੰਨੇ ਵੀ ਆ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣੇ ਨੇ, ਸਾਰਿਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਲੱਖ ਲੱਖ ਵਧਾਈ ਦਿੰਦਾ।
ਸਰਪੰਚ ਸਾਹਿਬ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ?
ਅਸੀਂ ਜੀ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਬਹੁਤ ਖੁਸ਼ ਹੈਗੇ ਹਾਂ, ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਸਾਡੇ ਤੇ ਕੋਈ ਕਦੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ, ਕੋਈ ਨਜਾਇਜ਼ ਪਰਚਾ ਨਹੀਂ ਹੋਇਆ, ਕੋਈ ਕਿਸੇ ਨਾਲ ਤੇਰ ਮੇਰ ਨਹੀਂ ਹੋਈ। ਜਦੋਂ ਵੀ ਅਸੀਂ ਗਏ ਐਮਐਲ ਸਾਹਿਬ ਦੇ ਕੋਲ ਤਾਂ ਸਾਡੀ ਸੁਣਵਾਈ ਹੋਈ ਹੈ, ਸਾਡੇ ਕੰਮ ਹੋਏ ਨੇ।
ਪਹਿਲਾਂ ਤੁਸੀਂ ਕਿਹੜੀ ਪਾਰਟੀ ਸੀਗੇ?
ਪਹਿਲਾਂ ਅਸੀਂ ਪਾਰਟੀ ਦੇ ਕਿਸੇ ਵਿੱਚ ਨਹੀਂ, ਆਜ਼ਾਦ ਹੀ ਹੈਗੇ ਸੀ ਯਾਰ। ਕੋਈ ਪਾਰਟੀ ਪੁਲਟੀ ਆਪਾਂ ਨਹੀਂ ਹੈਗੇ ਸੀ ਕਿਸੇ ਵਿੱਚ ਵੀ। ਹਾਂਜੀ, ਪਹਿਲਾਂ ਸ਼ੁਰੂ ਤੋਂ ਕਾਂਗਰਸ ਵਿੱਚ ਹੈਗੇ ਸੀ ਅਸੀਂ, ਉਸ ਤੋਂ ਪਿੱਛੇ ਫਿਰ ਕੋਈ ਪਾਰਟੀ ਪੁਲਟੀ ਨਹੀਂ ਕੀਤੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।